ਹਾਂ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my YouTube channel. ਹੋਰ ਦੱਸੋ ਕੀ ਹਾਲ ਚਾਲ ਜੀ? ਕਬੂਤਰ Kabootar ਸਾਰੇ ਬਾਈਆਂ ਦੇ ਹੋਣਗੇ ਘੈਂਟ ਜੀ, ਤੇ ਆਪਣੇ ਵਾਲੇ ਵੀ ਸੈੱਟ ਆ। ਤੇ ਫਿਲਹਾਲ ਤੜਕੇ ਤੜਕੇ ਖੁੱਡਿਆਂ 'ਚ ਬੰਦ ਆ। ਤੇ ਅੱਜ ਦਾ ਮੌਸਮ ਚੈੱਕ ਕਰ ਲਓ, ਇੱਥੋਂ ਦੀ ਵਿਖਾ ਦਿੰਨੇ ਆ। ਆ ਵੀ ਬੰਦ ਕਰਾਂਗੇ ਟਾਕੀ, ਬਸ ਆਪਾਂ ਟਾਕੀ ਬੰਦ ਕਰਨੀ ਆ, ਉਧਰ ਹੀ ਲੈ ਜਾਣੇ ਕਬੂਤਰ, ਟਾਕੀ ਬੰਦ ਕਰਨ ਦੀ ਲੋੜ ਹੀ ਨਹੀਂ। ਬੱਚਾ ਮੇਰੇ ਖਿਆਲ ਢਿੱਲਾ, ਪਰ ਉਹਨੂੰ ਵੀ ਦਵਾਈ ਦਵਾਈ ਦਿੰਨੇ ਆ ਅੱਜ। ਤੇ ਬਾਕੀ ਚੱਲਦੇ ਆ ਬਾਹਰ ਨੂੰ, ਠੰਡ ਹੋਈ ਪਈ ਹੈ ਚੋਬਰੋ। ਅੱਜ ਮੌਸਮ ਚੈੱਕ ਕਰਾਉਣੇ ਆ ਤੁਹਾਨੂੰ, ਧੁੰਦ ਹੀ ਧੁੰਦ ਹੋਈ ਪਈ ਹੈ ਸਾਰੇ ਪਾਸੇ, ਠੰਡ ਆ ਚੁੱਕੀ ਹੈ ਤੇ ਮੈਨੂੰ ਵੀ ਲੱਗਦੀ ਠੰਡ। ਮੈਂ ਸੋਚਿਆ ਵੀ ਜਿੰਨਾ ਚਿਰ ਦਿਨ ਕੀ ਕਹਿੰਦੇ ਧੁੱਪ ਨਹੀਂ ਨਿਕਲਦੀ ਨਾ, ਅੱਜ ਬੱਚਾ ਬੁੱਚਾ ਉਡਾਵਾਂਗੇ, ਠੀਕ ਆ ਚੋਬਰੋ। ਤੇ ਵਲੌਗ ਹੁਣ ਕੰਟੀਨਿਊ ਪਾਵਾਂਗੇ, ਕੁਝ ਵੀ ਹੋ ਜਾਏ, ਚਾਹੇ ਇੱਧਰਲਾ ਪਾਸਾ ਇੱਧਰ ਆ ਜਾਏ, ਪਰ ਵਲੌਗ ਰੈਗੂਲਰ ਆਉਣਗੇ, ਵਾਅਦਾ ਤੁਹਾਡੇ ਨਾਲ। ਤੇ ਬਾਕੀ ਇੱਧਰ ਯਾਰ ਮੌਸਮ ਚੈੱਕ ਕਰੋ ਬਈ, ਕਿਆ ਹੀ ਬਾਤਾਂ ਨੇ, ਧੁੰਦ ਹੀ ਧੁੰਦ ਹੈ ਤੇ ਆਪਣਾ ਗੇਟ ਨਹੀਂ ਵਿਖਦਾ ਪਿਆ ਅੱਗੇ ਤਰ੍ਹਾਂ, ਠੀਕ ਹੈ ਜੀ। ਤੇ ਬਾਕੀ ਓਕੇ ਦੀ ਰਿਪੋਰਟ ਹੈ। ਇੱਕ ਨਾ ਧੁੱਪ ਧੱਪ ਨਿਕਲਣ ਦੋ, ਫੇਰ ਕੋਈ ਕਰਦੇ ਆ ਹੀਲਾ ਵਸੀਲਾ, ਉਹ ਹੀਲਾ ਕੀ, ਫਿਰ ਵਲੌਗ ਸਟਾਰਟ ਕਰਦੇ ਆ। ਤੇ ਬਾਕੀ ਓਨਾ ਚਿਰ ਪੀਓ ਚਾਹ ਚੂ, ਹੋ ਜਾਓ, ਪੀਓ ਚਾਹ ਚੂ, ਰਜਾਈਆਂ 'ਚ ਪੈ ਜਾਓ, ਠੰਡ ਬਹੁਤ ਹੈ, ਆਉਂਦੀ ਠੰਡ ਮਾਰਦੀ ਹੈ ਜਾਂ ਜਾਂਦੀ ਠੰਡ ਮਾਰਦੀ ਹੈ, ਸੇਫ ਰਿਹੋ ਤੇ ਕੋਟ ਕਾਟ ਪਾ ਕੇ ਰੱਖਿਓ। ਮੇਰਾ ਤਾਂ ਰਹਿਣ ਦਿਓ ਵੀ ਤੂੰ ਆਪਨੇ ਨਹੀਂ ਪਾਇਆ, ਐਵੇਂ ਠੋਕੀ ਜਾਂਦਾ ਗੱਪ। ਕੋਈ ਨਹੀਂ ਬਾਈ, ਹੁਣ ਆਪਾਂ ਜਾ ਕੇ ਰਜਾਈ 'ਚ ਹੀ ਪੈਂਦੇ ਆ। ਪਹਿਲਾਂ ਆਪਾਂ ਗਾਂ ਦਾ ਕੂੜਾ ਕੂੜਾ ਸਿੱਟ ਲਈਏ ਤੇ ਫਿਰ ਕਰਦੇ ਆ, ਠੀਕ ਹੈ। ਲਓ ਜੀ, ਤੇ ਅੱਜ ਕਰਾਂਗੇ ਆਪਾਂ ਆਪਣੇ ਖੁੱਡੇ ਦੀ ਸਫਾਈ। ਮਤਲਬ ਕੰਗ੍ਰੈਚੁਲੇਸ਼ਨਸ, ਇੱਕ ਜੋੜੀ ਨੇ ਬੱਚਾ, ਉਹ ਬੱਚਾ ਕੀ ਆਂਡੇ ਦੇ ਤੇ, ਮੇਰੇ ਮੂੰਹ ਚੋਂ ਨਿਕਲ ਗਿਆ ਸੀ ਜੀ ਬੱਚਾ ਦੇਤਾ, ਪਰ ਕੋਈ ਚਿਆ ਕਰਮੈਂਟ ਨਹੀਂ ਯਾਰ, ਬੱਚਾ ਢਿੱਲਾ, ਉਹਨੂੰ ਕਰਦੇ ਆ ਹੱਲ ਉਹਦਾ। ਤੁਸੀਂ ਮਾੜੀ ਜਿਹੀ ਇੱਕ ਵੀਡੀਓ ਪਾਉਣਾ ਮੈਂ ਇੰਸਟਾ ਤੇ, ਤੇ ਮਾੜਾ ਜਿਹਾ ਹੱਲ ਦੱਸਿਓ, ਠੀਕ ਹੈ ਜੀ। ਵੈਸੇ ਤਾਂ ਪਤਾ ਹੀ ਆ, ਪਰ ਚੋਬਰਾਂ ਨੂੰ ਪੁੱਛ ਲੈਣਾ ਚਾਹੀਦਾ ਵੱਡਿਆਂ ਨੂੰ, ਤਾਂ ਕਰਕੇ, ਠੀਕ ਹੈ ਜੀ। ਤੇ ਬਾਕੀ ਓਕੇ ਦੀ ਰਿਪੋਰਟ। ਲਓ ਜੀ, ਕੱਲ੍ਹ ਤਾਂ ਗੱਡੀ ਧੋਤੀ ਸੀ ਤੇ ਅੱਜ ਆਪਾਂ ਕਰਨਾ ਜੀ ਇਹਦੇ ਸ਼ੈੱਡ ਪਾਉਣਾ, ਕਿਉਂਕਿ ਸਿਆਲ ਆ ਗਿਆ, ਤਰੇਲ ਪੈਂਦੀ ਆ ਯਾਰ ਕਾਗਜ਼ ਵਿੱਚ ਦੀ। ਤੇ ਫਿਲਹਾਲ ਕੱਲ੍ਹ ਗੱਡੀ 'ਚ ਤੇਲ ਖਤਮ ਹੋ ਗਿਆ ਸੀ ਚੋਬਰੋ, ਪਤਾ ਨਹੀਂ ਲੱਗਿਆ ਯਾਰ, ਨਾ ਮੈਂ ਸੂਈ ਚੈੱਕ ਕੀਤੀ। ਤੇ ਇੱਕ ਕਹਿੰਦੇ ਸੈਂਟਰ ਲੋਕ ਲੱਗ ਜਾਂਦੇ ਮਤਲਬ ਆਟੋਮੈਟਿਕਲੀ, ਤੇ ਅੱਜ ਚਾਬੀ ਵਿੱਚ ਰਹਿ ਗਈ ਸੀ ਕੁਦਰਤੀ, ਠੀਕ ਹੈ। ਤੇ ਮੈਨੂੰ ਨਾਲ ਦੀ ਨਾਲ ਚੇਤੇ ਆ ਗਿਆ, ਮੈਂ ਕਿਹਾ ਚਾਬੀ ਵਿੱਚ ਰਹਿ ਗਈ ਤੇ ਮੈਂ ਨਾਲ ਦੀ ਨਾਲ ਕੱਢ ਲਈ, ਨਹੀਂ ਤਾਂ ਕੰਮ ਹੋ ਜਾਣਾ ਸੀ, ਗਾਲਾਂ ਹੋਰ ਪੈਣੀਆਂ ਸੀ ਉਹ ਸਿਰੇ ਸਿਰੇ ਦੀਆਂ। ਤੇ ਬਾਕੀ ਅੱਜ ਸ਼ੈੱਡ ਲਾਵਾਂਗੇ ਜੀ ਗੱਡੀ ਦੇ ਉੱਤੇ, ਸ਼ੈੱਡ ਤਿਆਰ ਕਰਨ ਜਾ ਰਹੇ ਹਾਂ ਚੋਬਰ ਹੁਣੀ। ਆਹ ਦੇਖੋ ਜੀ, ਆਹ ਪਈ ਟੀਨ ਤੇ ਆਹ ਦੋ ਟੀਨਾਂ ਹੋਰ ਆਪਣੇ ਕੋਲੇ, ਆਹ ਟੀਨਾਂ ਪਾ ਕੇ ਤੇ ਉੱਤੇ ਸ਼ੈੱਡ ਤਿਆਰ ਕਰ ਦੇਣਾ, ਠੀਕ ਹੈ ਜੀ। ਤੇ ਬਾਕੀ ਬਈ ਆਪਾਂ ਉਹ ਗੇਟ ਵਾਲੇ ਕੋਲੇ ਜਾ ਕੇ ਆਵਾਂਗੇ ਅੱਜ। ਕੱਲ੍ਹ ਵੀ ਜਾ ਕੇ ਆਇਆ ਸੀਗਾ, ਉਹ ਕਹਿੰਦਾ ਕੱਲ੍ਹ ਨੂੰ ਸਮਾਨ ਲਿਆ ਕੇ ਤੇ ਮੈਂ ਸਵੇਰੇ ਲੱਗ ਜਾਊ, ਮਤਲਬ ਕੱਲ੍ਹ ਗਿਆ ਸੀ, ਅੱਜ ਤਾਂ ਕਹਿੰਦਾ ਲੱਗ ਜਾਵਾਂਗੇ ਗੇਟ ਤਿਆਰ ਕਰਨ। ਬਾਕੀ ਵੇਖੋ ਅੱਜ ਉਹਦੇ ਕਹਿੰਦਾ ਮਤਲਬ ਮੈਂ ਬੇਲੀਆਂ ਨੂੰ ਕਿਹਾ ਸੀ ਮੈਂ ਗੇਟ ਤਿਆਰ ਕਰੀ ਜਾਂਦਾ ਵੀ ਲਵਾ ਲਵੂ ਦਿਓ, ਉਹ ਕਹਿੰਦੇ ਉਹਦੇ ਕੋਲੇ ਗੇੜੇ ਮਾਰਨੇ ਪੈਣੇ ਆ ਜਾ ਜਾ ਕੇ, ਫਿਰ ਤਿਆਰ ਕਰੂਗਾ, ਨਹੀਂ ਤਾਂ ਉਹਨੇ ਤਿਆਰ ਨਹੀਂ ਕਰਨਾ ਗੇਟ। ਬਾਕੀ ਕੋਈ ਚੱਕਰ ਨਹੀਂ, ਆਪਾਂ ਹੁਣ ਰੋਜ਼ਾਨਾ ਜਾਵਾਂਗੇ ਬਈ ਗੇਟ ਤਿਆਰ ਕਰ, ਡੰਡਾ ਦੇਵਾਂਗੇ, ਨਹੀਂ ਤਾਂ ਉਹਨੇ ਐਂ ਤਿਆਰ ਨਹੀਂ ਕਰਨਾ, ਠੀਕ ਹੈ ਜੀ। ਤੇ ਬਾਕੀ ਓਕੇ ਦੀ ਰਿਪੋਰਟ ਹੈ। ਲਓ ਜੀ, ਉਹ ਫਿਰਦਾ ਕਬੂਤਰ ਆਪਣਾ ਜਿਹੜਾ ਕੋਠੀ ਤੇ ਬਹਿੰਦਾ ਹੁੰਦਾ, ਉਹ ਰਿਹਾ, ਉਹ ਗੁੜਕਦਾ ਫਿਰਦਾ।
ਲਓ ਜੀ, ਤੇ ਇਧਰੋਂ ਆਪਾਂ ਇੱਟਾਂ ਉੱਟਾਂ ਥੱਲੇ ਸੱਟਤੀਆਂ ਕਿਉਂਕਿ ਇਹਦੇ ਤੇ ਟੀਨਾਂ ਪਾਉਣੀਆਂ, ਹੁਣ ਟੀਨਾਂ ਪਾਉਣ ਲੱਗੇ ਪਏ ਆ। ਤੇ ਇੱਧਰ ਯਾਰ ਇੱਟਾਂ ਉੱਟਾਂ ਲਾ ਰੱਖੀਆਂ ਆਪਾਂ, ਇੱਥੇ ਜਿਹੜੀ ਬੁਰਜੀ ਕੱਢੀ ਸੀ ਉਹ ਵੀ ਢਾਤੀ ਤੇ ਗੱਡੀ ਵੀ ਬੈਕ ਕਰਕੇ ਲਾਤੀ, ਠੀਕ ਹੈ ਜੀ। ਤੇ ਬਾਕੀ ਓਕੇ ਦੀ ਰਿਪੋਰਟ ਆ ਕਰ ਕੁਰ ਦਈਏ, ਫਿਰ ਕਬੂਤਰਾਂ ਵੱਲ ਹੋਵਾਂਗੇ। ਹਾਂਜੀ ਬਾਈ, ਤੇ ਹੁਣ ਕਿਤੇ ਜਾ ਕੇ ਵਿਹਲੇ ਹੋਏ ਆ ਜੀ। ਗੱਡੀ ਤੇ ਗੈਰੇਜ ਜਿਹਾ ਬਣਾਉਂਦੇ ਪਏ, ਸ਼ੈੱਡ ਸ਼ੁੱਡ ਜਿਹਾ ਲਾਉਂਦੇ ਪਏ ਸੀ। ਤੇ ਹੁਣ ਪਾਉਣੇ ਕਬੂਤਰਾਂ ਨੂੰ ਦਾਣੇ ਦੂਣੇ, ਠੀਕ ਹੈ ਜੀ। ਚੋਬਰੋ ਕਬੂਤਰ ਭੁੱਖੇ ਆ ਯਾਰ ਤੜਕੇ ਦੇ। ਤੇ ਉਧਰ ਇੱਕ ਕਬੂਤਰੀ ਅੰਡਾ ਵੀ ਲਾਉਣ ਵਾਲੀ ਆ। ਸਿਸਟਮ ਸਾਲਾ ਸਮਝ ਨਹੀਂ ਆਉਂਦਾ ਕਿਵੇਂ ਕਰੀਏ, ਕਿਉਂਕਿ ਗੇਟ ਹਜੇ ਤੱਕ ਬਣਿਆ ਨਹੀਂ। ਚੱਲ ਪਹਿਲਾਂ ਦਾਣੇ ਦੂਣੇ ਪਾਈਏ, ਫਿਰ ਕਰ ਦੱਸਦੇ ਆ ਕੀ ਸਲਾਹਾਂ ਬਣਦੀਆਂ, ਉਹ ਤੜਕੇ ਦੀ ਗੱਲ ਆ। ਨਾਲੇ ਮੈਂ ਬੱਚੇ ਵੇਖ ਆਵਾਂ। ਤੇ ਇੱਥੇ ਕੱਪੜਾ ਲਾ ਦਈਏ ਜੰਗਲੇ 'ਚ। ਬਾਟੀ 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 ਸਾਫ਼ ਕਰਨ ਵਾਲੀ ਆ, ਇਹਦੇ 'ਚ ਹੀ ਲਿਆ ਦਈਏ ਯਾਰ ਅੰਦਰੋਂ ਦਾਣੇ ਸਾਫ਼ ਸੂਫ ਕਰਕੇ ਕੱਪੜੇ ਨਾਲ ਮੈਂ ਸਾਫ਼ ਕਰ ਲਾਂ। ਤੇ ਦਾਣੇ ਪਾਈਏ ਪਹਿਲਾਂ ਚੋਬਰਾਂ ਨੂੰ। ਲਓ ਜੀ, ਪਹਿਲਾਂ ਤਾਂ ਛੋਲੇ ਪਾ ਦਈਏ ਮੁੱਠ ਕੁ। ਇੱਕ ਮਿੰਟ, ਇੱਕ ਮਿੰਟ ਯਾਰ, ਸਾਫ਼ ਕਰਨ ਵਾਲੀਆਂ ਟਰੇਆਂ। ਇੱਕ ਮਿੰਟ, ਟਰੇਆਂ ਸਾਫ਼ ਕਰਕੇ ਪਾਉਣਾ। ਲਓ ਜੀ, ਛੋਲੇ ਵੀ ਪਾਤੇ, ਹੁਣ ਕਣਕ ਪਾ ਦਈਏ, ਨਹੀਂ ਤਾਂ ਸਾਰੇ ਚੁੱਗ ਜਾਣਗੇ। ਓਹੋ, ਕਣਕ ਇਹਦੇ 'ਚ ਵੀ ਪਾਉਣੀ ਸੀ। ਚਲੋ ਇੱਕ ਇਹਦੇ 'ਚ ਪਾ ਦਈਏ ਥੋੜੀ ਜਿਹੀ, ਹੋਰ ਲਿਆ ਕੇ ਪਾ ਦਾਂਗੇ ਅੰਦਰੋਂ ਕਣਕ ਤਾਂ। ਲਓ ਜੀ, ਵਾਹ, ਬਣ ਗਈ ਗੱਲ। ਛਕੋ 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 ਚੋਬਰੋ। ਅੱਜ ਛੋਲੇ ਭਿਉਂਤੇ ਨਹੀਂ ਗਏ, ਅੱਜ ਐਵੇਂ ਹੀ ਪਾਤੇ, ਠੀਕ ਹੈ ਜੀ। ਕੋਈ ਨਾ, ਖਾਣੇ ਤਾਂ ਇਹਨਾਂ ਨੇ ਹੀ ਆ। ਉਧਰ ਬੱਚਾ ਵੀ ਓਕੇ ਦੀ ਰਿਪੋਰਟ ਆ, ਠੀਕ ਹੈ ਜੀ। ਚੈੱਕ ਕਰ ਲਓ ਬੱਚਾ, ਕਿਆ ਬਾਤਾਂ ਨੇ, ਨਜ਼ਰ ਨਾ ਲਾ ਦਿਓ ਐਡੀ ਤੇ ਨਜ਼ਰ ਨੁਜ਼ਰ ਤਾਂ ਕਿੱਥੇ ਲਾ ਦੇ, ਬਸ ਜੋ ਲਿਖਿਆ ਹੁੰਦਾ ਉਹ ਤਾਂ ਹੋਣਾ ਹੀ ਹੁੰਦਾ, ਠੀਕ ਹੈ ਜੀ। ਤੇ ਬਾਕੀ ਕਬੂਤਰ ਓਕੇ ਦੀ ਰਿਪੋਰਟ, ਉਹ ਬੱਚੇ ਵੇਖੀਏ ਤੇ ਜਾਲੀ ਤੇ ਕੱਪੜਾ ਲਾਈਏ ਅੱਜ ਹੁਣੇ ਇਸ ਟਾਈਮ, ਕਿਉਂਕਿ ਠੰਡ ਆਉਂਦੀ ਹੈ ਅੰਦਰ ਤੇ ਬੱਚੇ ਬਿਮਾਰ ਨਾ ਹੋ ਜਾਣ, ਪਹਿਲਾਂ ਹੀ ਸੇਫ ਕਰ ਦਈਏ। ਖੁੱਡੇ ਦਾ ਇੱਕ ਜੀ ਕਰਦਾ ਕਰਦਾ ਯਾਰ, ਇੱਕ ਜੀ ਕਰਦਾ ਰਹਿਣ ਦਾ, ਕਿਉਂਕਿ ਉੱਧਰ ਤਾਂ ਕਰ ਹੀ ਦੇਣੇ ਆ, ਪਰ ਉੱਧਰ ਅੱਧੇ ਕਰਾਂਗੇ ਤੇ ਇੱਥੇ ਹੀ ਰੱਖਾਂਗੇ, ਜੀ ਨਹੀਂ ਕਰਦਾ ਸਾਰੇ ਉੱਧਰ ਕਰਨ ਨੂੰ, ਠੀਕ ਹੈ ਜੀ। ਇੱਕ ਨਾ ਜਿਹੜੇ ਡੱਗ ਡੁੱਗ ਜੇ ਉਹ ਮਤਲਬ ਮਾੜੇ ਮੋਟੇ ਆ ਉਹ ਉੱਧਰ ਕਰਾਂਗੇ, ਬੱਚੇ ਤਾਂ ਇੱਧਰ ਰੱਖਾਂਗੇ, ਵੱਡੇ ਕਬੂਤਰ ਤਾਂ ਬੱਚੇ, ਠੀਕ ਹੈ ਚੋਬਰੋ। ਤੇ ਬਾਕੀ ਉਹ ਵੇਖ ਕੇ ਜੀ ਆਪਾਂ ਕਿਵੇਂ ਆ, ਪਰ ਇੱਕ ਖਾ ਲੈਣਗੇ ਦਾਣੇ ਦੂਣੇ, ਓਨਾ ਚਿਰ ਪਾਣੀ ਪੂਣੀ ਪਾ ਦਈਏ। ਲੈ ਛੋਟੇ ਬੱਚੇ ਵੀ ਖਾਣ ਲੱਗ ਗਏ ਹੁਣ ਤਾਂ, ਚੱਲ ਐਂ ਜਾਣਗੇ। ਛਕੋ ਛਕੋ। ਆਹ ਦੇਖੋ ਜੀ, ਛੋਟਾ ਬੱਚਾ ਵੀ ਦਾਣੇ ਖਾਣ ਲੱਗ ਗਿਆ। ਐਂ ਵਿੱਚ ਹੀ ਛੱਡ ਦਿਆ ਕਰੋ ਕਬੂਤਰਾਂ ਦੇ, ਆਪੇ ਸਿੱਖ ਜਾਂਦੇ ਆ। ਵੀ ਦਾਣੇ ਖਾਂਦਾ, ਉਹ ਕਾਲਾ ਚੀਨਾ ਜਿਹਾ ਬੱਚਾ ਵੀ ਦਾਣੇ ਖਾਣ ਲੱਗ ਜਾਂਦਾ, ਠੀਕ ਹੈ ਜੀ। ਆਹ ਦੇਖੋ ਹੁਣ ਆਹ ਵੀ ਲੱਗ ਗਿਆ, ਜਿਹਨੇ ਫੰਕ ਲਾ ਰਿਹਾ ਆਹ ਵਾਲਾ ਬੱਚਾ, ਇਹ ਵੀ ਬੱਚਾ ਹੀ ਹੈ, ਠੀਕ ਹੈ ਜੀ। ਤੇ ਆਹ ਵੀ ਕਬੂਤਰ ਹੈ। ਬਾਕੀ ਓਕੇ ਰਿਪੋਰਟ ਆ, ਪਾਣੀ ਪਾਈਏ ਪਹਿਲਾਂ ਤਾਂ। ਲਓ ਜੀ, ਤੇ ਹੁਣ ਪਾਣੀ ਵੀ ਰੱਖ ਦਈਏ। ਇੱਕ ਮਿੰਟ ਯਾਰ, ਥੱਕੇ ਪਏ ਆ। ਤੇ ਇਹ ਗੱਡੀ ਤੇ ਕੱਪੜਾ ਪਾਉਣ ਵਾਲਾ ਪਿਆ, ਚਲੋ ਕੋਈ ਨਾ, ਇੱਕ ਫੋਨ ਇਹਦੇ ਚ ਜਗਾ ਕੇ ਰੱਖਦੇ ਆ, ਚੋਬਰ ਹੋਣੀ ਦਾਣੇ ਖਾ ਲੈਣਗੇ। ਲਓ ਜੀ, ਪਾਣੀ ਪੀਓ ਪਹਿਲਾਂ ਤਾਂ ਉਸਤਾਦ ਜੀ, ਪਾਣੀ ਪੀਓ।
ਠੀਕ ਹੈ ਜੀ, ਪਾਣੀ ਪੂਣੀ ਪੀ ਲਈਏ। ਫਿਰ ਮੈਂ ਯਾਰ ਨਾ ਇੱਕ ਰਾਂ ਗੱਡੀ ਵਾਲਾ ਉੱਧਰਲਾ ਕੰਮ ਨਿਬੇੜਿਆ ਵਾ, ਦੂਜੇ ਘਰ ਵਾਲਾ, ਫਿਰ ਹੀ ਇੱਧਰ ਯਾਰ ਕਬੂਤਰਾਂ ਵਾਲੇ ਪਾਸੇ ਆਵਾਂਗੇ। ਖਾ ਲੈਣਗੇ ਚੋਬਰ, ਐਂ ਤਾਂ ਵਿਖਦਾ ਇੰਨਾ ਕੁ ਤਾਂ। ਬਾਕੀ ਨਹੀਂ ਤਾਂ ਡੈਡੀ ਵਾਲਾ ਫੋਨ ਜਗਾ ਕੇ ਰੱਖ ਦਿੰਦੇ ਆ ਇੱਥੇ ਆਪਾਂ। ਠੀਕ ਹੈ ਜੀ, ਤੇ ਕਿੱਥੇ ਆਪਣੇ ਕੋਲ ਦੋ ਫੋਨ ਹੈ, ਇੱਕ ਹੀ ਫੋਨ ਹੈ। ਠੀਕ ਹੈ ਜੀ, ਤੇ ਇੱਕ ਮਿੰਟ ਗੇਟ ਲਾ ਕੇ ਡੈਡੀ ਵਾਲਾ ਫੋਨ ਚੱਕ ਲਿਆ। ਲਓ ਜੀ, ਤੇ ਇੱਧਰ ਵੇਖਦੇ ਨਹੀਂ ਕੁਝ, ਹਨੇਰਾ ਵਾਲਾ, ਹਨੇਰੇ 'ਚ ਵੇਖਣਾ ਹੀ ਨਹੀਂ ਕੁਝ। ਆ ਦੇਖੋ ਜੀ, ਇੱਧਰ ਮੰਜੇ ਮੁੰਜੇ ਉਵੇਂ ਹੀ ਪਏ ਆ, ਪੌੜੀਆਂ ਤੇ ਗੱਡੀ ਤੇ ਕੱਪੜਾ ਪਾ ਦਈਏ ਜੀ। ਆਖੜੀ ਆਪਣੀ ਗੱਡੀ ਲਾਈਟਾਂ ਲੁੱਟਾਂ ਜਗਾਉਣ ਵਾਲੀਆਂ, ਲਾਈਟ ਹਿੱਲੀ ਆ। ਤੇ ਆ ਇੱਥੇ ਆਹ ਟੀਨ ਪਾਈ ਹੈ, ਜੇ ਹਨੇਰੇ 'ਚ ਵੇਖਦੀ ਹੈ। ਠੀਕ ਹੈ, ਇੱਕ ਵਾਰ ਗੱਡੀ ਤੇ ਕੱਪੜਾ ਪਾ ਲਈਏ ਫਿਰ ਕਰ।